ਅੰਮ੍ਰਿਤਸਰ ਸ਼ਿਵਰਾਤਰੀ ਦਾ ਤਿਉਹਾਰ ਹਰ ਸਾਲ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਜਾਂਦਾ ਹੈ। ਇਹ ਭਾਰਤ ਦੇ ਦੇਸ਼-ਦੇਸ਼ ਦੇ ਨਾਲ-ਨਾਲ ਵਿਦੇਸ਼ਾਂ ਦੇ ਵਿੱਚ ਵੀ ਸ਼ਿਵਰਾਤਰੀ ਦਾ ਤਿਉਹਾਰ ਮਨਾਇਆ ਜਾਂਦਾ ਹੈ। ਅੱਜ ਦੇ ਮੰਦਰਾਂ ਵਿੱਚ ਸ਼ਰਧਾਲੂਆਂ ਦੀਆਂ ਰੌਣਕਾਂ ਵੇਖਣ ਨੂੰ ਮਿਲੀਆਂ। ਅੱਜ ਦੇ ਦਿਨ ਸ਼ਰਧਾਲੂ ਮੰਦਰਾਂ ਵਿੱਚ ਭੋਲੇ ਬਾਬਾ ਦੇ ਦਰਸ਼ਨ ਕਰਨ ਲਈ ਪੁੱਜੇ ਤੇ ਉਹਨਾਂ ਵੱਲੋਂ ਸ਼ਿਵ ਭੋਲੇਨਾਥ ਦੀ ਪੂਜਾ ਅਰਚਨਾ ਵੀ ਕੀਤੀ ਗਈ। ਅੱਜ ਦੇ ਇਸ ਪਵਿੱਤਰ ਦਿਹਾੜੇ ਤੇ ਸ਼ਰਧਾਲੂ ਬਾਬਾ ਭੋਲੇ ਦੇ ਵਰਤ ਵੀ ਰੱਖਦੇ ਹਨ। ਕਹਿੰਦੇ ਹਨ ਕਿ ਅੱਜ ਜੋ ਵੀ ਸ਼ਰਧਾਲੂ ਵਰਤ ਰੱਖਦਾ ਹੈ, ਉਸ ਦੀ ਮਨੋਕਾਮਨਾ ਪੂਰੀ ਹੁੰਦੀ ਹੈ। ਉੱਥੇ ਇਸ ਮੌਕੇ ਗੱਲਬਾਤ ਕਰਦੇ ਹੋਏ ਸ਼ਿਵਾਲਾ ਬਾਗ ਭਾਈਆਂ ਮੰਦਰ ਦੇ ਪੁਜਾਰੀ ਨੇ ਦੱਸਿਆ ਕਿ ਸ਼ਿਵਰਾਤਰੀ ਦੇ ਦਿਨ ਭੋਲੇ ਬਾਬਾ ਦਾ ਵਿਆਹ ਮਾਤਾ ਪਾਰਵਤੀ ਦੇ ਨਾਲ ਹੋਇਆ ਸੀ। ਕਹਿੰਦੇ ਹਨ ਕਿ ਭੋਲੇ ਬਾਬਾ ਨੂੰ ਮਨਾਉਣ ਲਈ ਤੇ ਉਹਨਾਂ ਦੀ ਪੂਜਾ ਅਰਚਨਾ ਕਰਨ ਲਈ ਅੱਕ, ਧਤੂਰਾ, ਭੰਗ, ਬੇਲ ਪੱਤਰ ਤੇ ਸ਼ਿਵ ਭੋਲੇ ਬਾਬਾ ਨੂੰ ਚੜਾਉਂਦੇ ਹਨ। ਉਹਨਾਂ ਨੇ ਕਿਹਾ ਕਿ ਦੇਸ਼ ਵਿਦੇਸ਼ ਤੋਂ ਸੰਗਤਾਂ ਇੱਥੇ ਨਤਮਸਤਕ ਹੋਣ ਆਉਂਦੀਆਂ ਹਨ ਤੇ ਭੋਲੇ ਬਾਬਾ ਦੇ ਪ੍ਰਸ਼ਾਦ ਦੇ ਵਿੱਚ ਭੰਗ ਦਾ ਪ੍ਰਸ਼ਾਦ ਮਿਲਦਾ ਹੈ। ਆਏ ਦਿਨ ਲੋਕ ਭੰਗ ਦਾ ਪ੍ਰਸ਼ਾਦ ਪੀ ਕੇ ਭੋਲੇ ਬਾਬਾ ਦੀ ਮਸਤੀ ਦੇ ਵਿੱਚ ਨੱਚਦੇ, ਟੱਪਦੇ ਤੇ ਗਾਉਂਦੇ ਹਨ ਤੇ ਭੋਲੇ ਬਾਬਾ ਦੇ ਜੈਕਾਰੇ ਲਾਉਂਦੇ ਹਨ। ਜਾਣਕਾਰੀ ਮੁਤਾਬਕ ਦੱਸ ਦਈਏ ਕਿ ਕੱਲ ਤੋਂ ਭੋਲੇ ਬਾਬਾ ਦੇ ਦਰਸ਼ਨ ਲਈ ਜੱਥਾ ਪਾਕਿਸਤਾਨ ਲਈ ਰਵਾਨਾ ਹੋਇਆ ਸੀ, ਜੋ ਕਟਾਸ ਰਾਜ ਦੀ ਯਾਤਰਾ ਮਨਾਉਣ ਲਈ ਗਿਆ ਤੇ ਇੱਥੇ ਸ਼ਿਵਰਾਤਰੀ ਦਾ ਤਿਉਹਾਰ ਮਨਾ ਕੇ ਵਾਪਸ ਆਵੇਗਾ।
ਸੁਰੇਸ਼ ਮਹਾਜਨ, ਟਰਸਟੀ, ਸ਼ਿਵਾਲਾ ਬਾਗ ਭਾਈਆਂ। ਅੱਜ ਮਹਾਸ਼ਿਵਰਾਤਰੀ ਦਾ ਪਾਵਨ ਉਤਸਵ ਸਾਰਾ ਦੇਸ਼ ਬੜੇ ਧੂਮਧਾਮ ਨਾਲ ਮਨਾ ਰਿਹਾ ਹੈ। ਸ਼ਿਵਾਲਾ ਬਾਗ ਭਾਈਆਂ ਟਰਸਟ ਵੱਲੋਂ ਵੀ ਅੱਜ ਦੇ ਇਸ ਪਾਵਨ ਦਿਵਸ ਤੇ ਬੜੇ ਸੁਚੱਜੇ ਪ੍ਰਬੰਧ ਕੀਤੇ ਗਏ ਹੈ। ਰਾਤ 12 ਵਜੇ ਤੋਂ ਹੀ ਭਗਤ ਜਨ ਜਿਹੜੇ ਆ, ਉਹ ਮੱਥਾ ਟੇਕਣ ਵਾਸਤੇ ਆ ਰਹੇ ਹੈ ਔਰ ਬੜੇ ਉਤਸ਼ਾਹ ਦੇ ਨਾਲ ਭਗਵਾਨ ਸ਼ੰਕਰ ਦਾ ਆਸ਼ੀਰਵਾਦ ਲੈ ਰਹੇ ਹੈ। ਅੱਜ ਦਾ ਇਹ ਪਾਵਨ ਦਿਨ ਪ੍ਰਕਿਰਤੀ ਦੀ ਉਤਪਤੀ ਦਾ ਦਿਵਸ ਹੈ ਔਰ ਭਗਵਾਨ ਸ਼ੰਕਰ ਅੱਜ ਦੇ ਦਿਨ ਜਿਹੜਾ ਉਹ ਇਸ ਸ੍ਰਿਸ਼ਟੀ ਨੂੰ ਉਹਦੀ ਰਚਨਾ ਕਰਦੇ ਹੈ। ਔਰ ਇਸ ਪਾਵਨ ਦਿਨ ਦੇ ਅੰਦਰ ਮੈਂ ਸ਼ਿਵਾਲਾ ਬਾਗ ਭਾਈਆਂ ਟਰਸਟ ਵੱਲੋਂ ਸਾਰੇ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਅੰਮ੍ਰਿਤਸਰ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਭਗਵਾਨ ਸ਼ੰਕਰ ਸਭ ਤੇ ਕਿਰਪਾ ਕਰਨ।
बहुत बढ़िया मनाया जा रहा है, बहुत धूमधाम से हमारे यहाँ मनाया जा रहा है शिव भोलेनाथ।
कितनी खुशी होती है?
बहुत ज्यादा। आज तो मैंने व्रत भी रखा है भोलेनाथ के घर।
अच्छा, भोले से।
हाँ जी।
और यहाँ पर बहुत भक्ति और श्रद्धा से लोग यहाँ पर मत्था टेकने आते हैं। जो मनोकामना मांगते हैं, वो पूरी होती है और सबकी इच्छा पूरी होती है। कोई यहाँ से खाली हाथ नहीं जाएगा, जो भी आएगा खुशी से जाएगा।
ਇਹ ਸ਼ਿਵਾਲਾ ਮੰਦਿਰ ਦੇ ਬਾਹਰ।
ਤੇ ਕੀ ਕੀ ਤੁਹਾਡੇ ਕੋਲ ਵੈਰਾਈਟੀ ਹੈ ਜੀ? ਅੱਜ ਦਾ ਦਿਨ ਜਿਹੜੇ ਭੋਲੇ ਸ਼ੰਕਰ ਦੀ ਆ, ਬੜੀ ਤੁਹਾਡੇ ਕੋਲ ਵੈਰਾਈਟੀ ਲੱਗੀ ਹੈ।
ਬਈ ਭੋਲੇ ਸ਼ੰਕਰ ਦੇ ਤਿਉਹਾਰ ਦੇ ਉੱਤੇ ਜਿਹੜੀ ਫੇਮਸ ਮੇਨ ਹੈ ਨਾ, ਉਹ ਭੰਗ ਦੀ ਬਰਫੀ ਹੈਗੀ ਹੈ, ਜਿਹੜੀ ਸ਼ਿਵਰਾਤਰੀ ਤੇ ਲੱਗਦੀ ਲੱਗਦੀ ਹਰ ਸ਼ਿਵਰਾਤਰੀ ਤੇ। ਤੇ ਇਹ ਦੂਰੋਂ ਦੂਰੋਂ ਗਾਹਕ ਆਉਂਦੇ ਲੈਣ। ਕੋਈ ਕੱਥੂ ਨੰਗਲ ਤੋਂ, ਕੋਈ ਵੇਰਕੇ, ਕੋਈ ਬਟਾਲਿਓ, ਕੋਈ ਪਠਾਨਕੋਟੋਂ, ਕੋਈ ਜਾਂਦੇ ਨੇ।
ਬੜੇ ਆਰਡਰ ਆਉਂਦੇ ਇਹਦੇ?
ਆਰਡਰ ਵੀ ਆਉਂਦੇ ਨੇ, ਜਿਨ੍ਹਾਂ ਨੇ ਲੰਗਰ ਲਾਣਾ ਹੁੰਦਾ ਵਾ। ਜਿਨ੍ਹਾਂ ਨੇ ਲੰਗਰ ਲਾਣਾ ਹੁੰਦਾ, ਉਹਨਾਂ ਨੇ ਜੇ ਮੰਨ ਲਓ ਕਿਸੇ ਨੇ ਸਾਦੀ ਬਰਫੀ ਵੀ ਲਈ ਨਾ, ਉਹਨੇ ਇੱਕ ਪੀਸ, ਦੋ ਪੀਸ ਭੰਗ ਦੇ ਪਾਉਣੇ ਪਾਉਣੇ।
ਅੱਛਾ, ਵੇਖ ਪਾਉਣੇ।
ਪਾਉਣੇ ਪਾਉਣੇ ਕਿ ਭੋਗ ਦਾ ਲੱਗਣਾ ਲੱਗਣਾ ਵਾ। ਇਸ ਤੋਂ ਬਗੈਰ ਨਹੀਂ ਕੰਮ ਚੱਲਣਾ।
ਤੇ ਪਕੌੜੇ ਵੀ ਹੁੰਦੇ ਤੁਹਾਡੇ ਕੋਲ?
ਪਕੌੜੇ ਵੀ ਬਣਾਈ ਦੇ ਭੰਗ ਦੇ, ਸਾਦੇ, ਤੇ ਗਾਹਕ ਮੰਗਦੇ ਨੇ।
ਇਹ ਸ਼ੁਰੂ ਤੋਂ ਰੀਤ ਚੱਲਦੀ ਆ ਰਹੀ ਬਰਫੀ ਤੁਹਾਡੇ ਖਾਨਦਾਨ 'ਚ?
ਇਹ ਸ਼ੁਰੂ ਤੋਂ ਹੀ ਰੀਤ ਚੱਲਦੀ ਆ ਰਹੀ, ਸ਼ੁਰੂ ਤੋਂ ਹੀ। ਜਦੋਂ ਦਾ ਮੈਂ ਹੋਸ਼ ਸੰਭਾਲੀ ਹੈ, ਦੁਕਾਨ 'ਤੇ ਬਹਿਣਾ ਸ਼ੁਰੂ ਕੀਤਾ, ਤੇ ਬਹੁਤ ਭੰਗ ਦੀ ਬਰਫੀ ਦਾ ਤੇ ਹੈ ਹੀ ਹੈ ਸ਼ਿਵਰਾਤਰੀ ਦੇ।
ਇਹਦੇ ਕਿੰਨੇ ਦਿਨ ਫਿਰ ਤਿਆਰੀ ਪਹਿਲਾਂ ਕਰਦੇ ਬਰਫੀ?
ਇਹ ਅਸੀਂ 2 ਦਿਨ ਪਹਿਲਾਂ, ਜਿਵੇਂ ਸ਼ਨੀਵਾਰ ਦੀ ਸ਼ਿਵਰਾਤਰੀ ਹੈ, ਬੁੱਧਵਾਰ ਰਾਤ ਨੂੰ ਸੌਦਾ ਕੰਪਲੀਟ ਹੋਣਾ ਸ਼ੁਰੂ ਹੋ ਜਾਂਦਾ ਹੈ। ਸ਼ੁੱਕਰਵਾਰ, ਵੀਰਵਾਰ ਸਵੇਰੇ ਤਿਆਰ, ਸ਼ੁੱਕਰਵਾਰ ਦੀ ਸ਼ਿਵਰਾਤਰੀ ਹੈ, ਉਹ ਲੱਗਣਾ।
ਤੇ ਪੂਰੀ ਫਿਰ ਜਸ਼ਨ ਪੂਰਾ ਹੁੰਦਾ ਫਿਰ?
ਹਾਂਜੀ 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 ਹਾਂਜੀ।
ਤੇ ਕਿੰਨਾ ਨਸ਼ਾ ਹੁੰਦਾ ਵੈਸੇ ਜੇ?
ਨਸ਼ਾ ਇੰਨਾ ਕੁ ਹੁੰਦਾ ਕਿ ਇੱਕ ਪ੍ਰਸ਼ਾਦ ਦੇ ਤੌਰ ਤੇ ਹੁੰਦਾ, ਬੱਚਾ ਵੀ ਅੱਧਾ ਪੀਸ ਖਾ ਲੇ, ਕੋਈ ਗੱਲ ਨਹੀਂ ਹੈਗੀ। ਤੇ ਹਾਂਜੀ, ਤੇ ਖਾਣ ਵਾਲਾ ਚਾਹਵੇ ਤੇ ਭਾਵੇਂ ਪਾਈਆ ਖਾਵੇ ਤੇ ਉਹਨੂੰ ਤਾਂ ਕੁਛ ਨਾ ਹੋਵੇ। ਤੇ ਇਹ ਹੁੰਦਾ ਕਿ ਇੱਕ ਮਤਲਬ ਕਿ ਭੋਗ ਲੱਗਣਾ ਹੁੰਦਾ ਵਾ, ਬਸ ਉਹਨਾਂ ਕੇ ਰੱਖੀਦਾ ਵਾ ਕਿ ਜਾਂ ਸਹੀ ਚੱਲੇ।
ਕਹਿੰਦੇ ਕਿ ਜੇ